ਅੱਜ?
ਸਰ, ਅਰੋੜਾ ਪੈਲੇਸ ਦੇ ਕੋਲ ਮੈਂ ਸਾਈਡ ਦੇ ਉੱਤੇ, ਰੋਡ ਦੇ ਉੱਤੇ ਖੜ੍ਹ ਕੇ ਪ੍ਰੋਟੈਸਟ ਕਰਦੀ ਪਈ ਸੀ। ਰਾਜਾ ਵੜਿੰਗ ਦਾ ਤੇ ਸਿਮਰਜੀਤ ਬੈਂਸ ਦਾ, ਉਹਨਾਂ ਦਾ ਰੋਡ ਸ਼ੋਅ ਨਿਕਲਣਾ ਸੀ। ਤੇ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦਾ ਇਹ ਗਲਾ ਘੁੱਟਦੇ ਪਏ ਨੇ। ਮੇਰੇ ਜ਼ਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਜੁਆਇਨ ਕਰਾ ਕੇ। ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਅਕਿਊਜ਼ਡ ਆ। ਛੋਟੀ ਥੋੜ੍ਹੀਆਂ ਜਿਹੀ ਵੋਟਾਂ ਦੀ ਘਟੀਆ ਪੋਲਿਟਿਕਸ ਦੇ ਲਈ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਾਇਆ। ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਸਿਮਰਜੀਤ ਬੈਂਸ ਨੇ ਪੰਜ ਛੇ ਲੇਡੀਜ਼ ਭੇਜੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਹਰਪ੍ਰੀਤ ਕੌਰ। ਉਹ ਇਹ ਸਾਰੀਆਂ ਲੇਡੀਜ਼ ਨੇ ਆ ਕੇ ਮੈਨੂੰ ਗਾਲਾਂ ਕੱਢੀਆਂ, ਕਹਿੰਦੀਆਂ, "ਤੂੰ ਪ੍ਰੋਟੈਸਟ ਕਿਉਂ ਕਰਦੀ ਪਈ ਆ ਉਹਦੇ ਖਿਲਾਫ? ਤੂੰ ਬੋਲਣਾ ਨਹੀਂ, ਕੁਛ ਨਹੀਂ ਬੋਲਣਾ, ਤੂੰ ਇੱਥੇ ਕਿਉਂ ਆਈ ਆ, ਤੂੰ ਹਰ ਜਗ੍ਹਾ ਕਿਉਂ ਜਾਂਦੀ ਆ?" ਜਦ ਕਿ ਮੇਰਾ ਉਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈਗਾ। ਸਿਮਰਜੀਤ ਬੈਂਸ ਦੀ ਗੁੰਡਾਗਰਦੀ ਅਜੇ ਵੀ ਹੈਗੀ ਆ, ਅਜੇ ਵੀ ਗੁੰਡਾਗਰਦੀ ਉਹਦੀ ਚੱਲਦੀ ਆ। ਪੁਲਿਸ ਨੇ ਉਹ ਗੁੰਡੀਆਂ ਜਨਾਨੀਆਂ ਨੂੰ ਫੜਨ ਦੀ ਬਜਾਏ ਮੈਨੂੰ ਲੈ ਕੇ ਪੁਲਿਸ ਥਾਣੇ ਆ ਗਈ ਆ। ਕਹਿੰਦੇ, "ਤੂੰ ਪ੍ਰੋਟੈਸਟ ਨਹੀਂ ਕਰ ਸਕਦੀ, ਤੂੰ ਪ੍ਰੋਟੈਸਟ ਕਰ ਹੀ ਨਹੀਂ ਸਕਦੀ ਕਿ ਇਲੈਕਸ਼ਨ ਕੋਡ ਚੱਲਦਾ ਪਿਆ।" ਪ੍ਰੋਟੈਸਟ ਜਦ ਕਿ ਮੋਰਲ ਰਾਈਟ ਆ ਹਰ ਇੱਕ ਇਨਸਾਨ ਦਾ, ਕੋਈ ਵੀ ਬੰਦਾ ਪ੍ਰੋਟੈਸਟ ਕਰ ਸਕਦਾ ਹੈ। ਤੇ ਮੈਨੂੰ ਥਾਣੇ ਲਿਆ ਕੇ ਕਹਿੰਦੇ ਕਿ ਤੇਰੇ ਤੇ ਅਸੀਂ ਕਲੰਦਰਾ ਦਿੰਨੇ ਆ, ਤੈਨੂੰ ਅਸੀਂ ਅਰੈਸਟ ਕਰਾਂਗੇ ਤੇ ਤੇਰੇ ਤੇ ਅਸੀਂ 751 ਦਿੰਨੇ ਆ। ਮੈਂ ਕਿਹਾ ਫਿਰ ਉਹ ਲੇਡੀਜ਼ ਵੀ ਲਿਆਓ ਨਾ, ਜਿਹੜੀਆਂ ਲੇਡੀਜ਼ ਨੇ ਮੈਨੂੰ ਮਾਰ ਕੁਟਾਈ ਕੀਤੀ ਆ, ਉਹਨਾਂ ਦੇ ਇਲੈਕਸ਼ਨ ਕੋਡ ਕੋਈ ਨਹੀਂ ਲੱਗਦਾ ਹੈਗਾ। ਤੇ ਇਹਨਾਂ ਨੇ ਫਿਰ ਕਹਿੰਦੇ ਅਸੀਂ 751 ਕਰਦੇ ਆ, ਤੈਨੂੰ ਵੀ ਅੰਦਰ ਕਰਾਂਗੇ, ਉਹਨੂੰ ਵੀ ਅੰਦਰ ਕਰਦੇ ਆ। ਮੈਂ ਕਿਹਾ 751 ਕਰੋ ਫਿਰ, ਪਰ ਲੇਡੀਜ਼ ਲਿਆਓ ਉਹ ਵਾਲੀਆਂ। ਉਹ ਲੇਡੀਜ਼ ਸ਼ਰੇਆਮ ਬੈਂਸ ਦੇ ਨਾਲ ਘੁੰਮਦੀਆਂ ਪਈਆਂ ਹਜੇ ਵੀ ਉਹ ਰੋਡ ਸ਼ੋਅ ਦੇ ਵਿੱਚ।
ਦੂਜੀ ਗੱਲ, ਤੁਹਾਡੇ
ਦੇ ਨਾਲ ਵੀ ਹੱਥੋਂ ਪਾਈ ਕੀਤੀ, ਗਨਮੈਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਉਹ ਤੋਂ ਬਚਾਇਆ। ਤੁਸੀਂ ਦੱਸੋ, ਪੁਲਿਸ ਨੇ ਮੈਨੂੰ ਕੀ, ਆਹ ਸਿਕਿਉਰਿਟੀ ਹੈ ਮੇਰੀ ਕਿ ਮੇਰੇ ਨਾਲ ਹੱਥੋਂ ਪਾਈ ਹੋ ਗਈਆਂ, ਮੇਰੇ ਨਾਲ ਮਾਰ ਕੁਟਾਈ ਕਰ ਗਈਆਂ ਤੇ ਉਹ ਆਹ ਗਨਮੈਨ ਨੇ ਮੇਰੇ, ਆਹ ਸਿਕਿਉਰਿਟੀ, ਆਹ ਲਾਅ ਐਂਡ ਆਰਡਰ ਹੈਗਾ ਆ, ਇਹ ਕੋਡ ਆਫ ਕੰਡਕਟ ਹੈਗਾ ਆ ਕਿ ਸਿਮਰਜੀਤ ਦੇ ਬੈਂਸ ਦੇ ਬੰਦੇ ਗੁੰਡਾਗਰਦੀ ਕਰਨ ਤੇ ਪੁਲਿਸ ਮੈਨੂੰ ਡਿਟੇਨ ਕਰੇ ਉਲਟਾ।